ਤੁਸੀਂ ਲਿਖਿਆ ਜਰਮਨੀ ਵਾਲੇ, ਪਹਿਲਾਂ ਤਾਂ ਇਹ ਦੱਸੋ ਵੀ ਇਹ ਲਿਖਿਆ ਕਿਉਂ?
ਰਿਵਰਸ ਮਾਈਗ੍ਰੇਸ਼ਨ ਆ ਮਹਾਰਾਜ।
ਇੱਕ ਤਾਂ ਗਾਹਕ ਨਹੀਂ ਆਉਂਦਾ ਤੇ ਦੂਸਰੇ ਪਾਸੇ ਜਿਹੜੇ ਨੈਗੇਟਿਵ ਹੁੰਦੇ ਆ ਸਾਡੇ ਭਾਈਚਾਰੇ ਦੇ ਲੋਕ, ਕਹਿੰਦੇ ਵੀ ਆਹ ਯਾਰ ਕੰਮ ਤੂੰ ਫਲਾਨਾ ਮੁੰਡਾ ਸੀ ਤੇ ਆਹ ਕੰਮ ਕਿਵੇਂ ਸ਼ੁਰੂ ਕਰ।
ਬਾਹਰ ਲੋਕ ਇੱਥੇ ਸਟਾਲਾਂ ਲਾਉਂਦੇ, ਸ਼ੋਰੂਮ ਤਾਂ ਹੈ ਨਹੀਂ ਉੱਥੇ, ਨਹੀਂ ਰੈਸਟੋਰੈਂਟ ਹੈਗੇ ਆ ਬਹੁਤ ਘੱਟ ਆ। ਲੋਕ ਮੇਲੇ ਗੇਲੇ ਜਿਵੇਂ ਪਹਿਲਾਂ ਸੀ ਉੱਥੇ ਲੱਗਦੇ ਆ, ਹੁਣ ਵੀ ਲੱਗਦੇ। ਕੁੜੀ ਆ ਮੇਰੀ, ਮੈਂ ਕਿਹਾ ਸੱਚਾ ਸੁੱਚਾ ਕੰਮ ਕਰਨਾ ਹੀ ਤੇ ਮੈਨੂੰ ਇਹ ਕੰਮ ਠੀਕ ਦੇਖੀ ਆਪਾਂ ਕਰ।
ਨੌਜਵਾਨ ਪੀੜ੍ਹੀ ਵੱਡੀ ਪੱਧਰ ਤੇ ਜਾ ਰਹੀ ਹੈ, ਉਹ ਕਹਿ ਰਹੀ ਹੈ ਕੰਮ ਨਹੀਂ ਹੈ ਪੰਜਾਬ ਵਿੱਚ, ਸਾਨੂੰ ਤਾਂ ਸਾਡੀ ਮਜਬੂਰੀ ਬਸ ਜਾਣਾ ਪੈਂਦਾ। ਕਦੇ ਕਦੇ ਸਰਕਾਰਾਂ ਤੇ ਵੀ ਦੋਸ਼ ਲਾਉਂਦੇ ਆ।
ਤੇ ਫੋਟੋ ਫੋਟੋ ਪਾਉਣ ਦੇ ਜਿਹੜਾ ਸੋਸ਼ਲ ਮੀਡੀਆ ਜੀ, ਉਹ ਗਰਾਊਂਡ ਫਲੋਰ ਤੋਂ ਦਿਖਾਉਂਦਾ ਨਹੀਂ ਗਰਾਊਂਡ ਕੀ ਹੈ ਜੀ। ਉਹ ਬਸ ਇੱਕ ਫੋਟੋ ਖਿੱਚ ਦਿੰਦੇ ਆ ਤੇ ਮੇਰੇ ਵਰਗਾ ਪੱਟਿਆ ਜਾਂਦਾ ਜੀ। ਜ਼ੀਰੋ ਤੋਂ ਜਿਹੜਾ ਬੰਦਾ ਸਟਾਰਟਅਪ ਹੋਊਗਾ ਨਾ, ਉਹਨੂੰ ਬਰੀਕੀਆਂ, ਗਲਤੀਆਂ ਸਾਰਾ ਕੁਝ ਸਿੱਖੂਗਾ ਜੀ। ਹਮੇਸ਼ਾ ਜ਼ੀਰੋ ਤੋਂ ਸਟਾਰਟਅਪ ਕਰੋ, ਮੇਰਾ ਤਾਂ ਇਹੀ ਹੈ ਜੀ। ਆਪਾਂ ਰੈਸਟੋਰੈਂਟ ਜੇ ਬੰਦਾ ਖੋਲ੍ਹ ਸਕਦਾ ਹੋਵੇ ਜਾਂ ਵੱਡਾ ਕੰਮ ਕਰ ਸਕਦਾ ਹੋਵੇ, ਉਹ ਵੱਡੇ ਕੰਮ ਤੋਂ ਸ਼ੁਰੂ ਨਾ ਕਰੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬੇਰੁਜ਼ਗਾਰੀ ਪੂਰੇ ਦੇਸ਼ ਭਰ ਵਿੱਚ ਹੀ ਵੱਡਾ ਮੁੱਦਾ ਬਣਿਆ। ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਅੱਜ ਬੜੇ ਬਹੁਤ ਸਾਰੇ ਨੌਜਵਾਨ ਆ, ਨੌਜਵਾਨ ਪੀੜ੍ਹੀ ਦੀ ਗੱਲ ਕੀਤੀ ਜਾਵੇ ਤਾਂ ਵਿਦੇਸ਼ਾਂ ਵਿੱਚ ਜਾ ਰਹੀ ਹੈ, ਲੱਖਾਂ ਰੁਪਈਆ ਖਰਚੇ ਜਾ ਰਹੇ ਆ, ਪਰ ਉਹ ਅਕਸਰ ਹੀ ਇਹ ਗੱਲ ਕਹਿੰਦੇ ਨਜ਼ਰ ਆਉਂਦੇ ਆ ਵੀ ਜਿਹੜਾ ਪੰਜਾਬ ਵਿੱਚ ਬੇਰੁਜ਼ਗਾਰੀ ਆ ਤੇ ਕੰਮ ਨਹੀਂ ਹੈ, ਸਰਕਾਰਾਂ ਵੱਲੋਂ ਵੀ ਰੋਜ਼ਗਾਰ ਦਾ ਪ੍ਰਬੰਧ ਨਹੀਂ ਕੀਤਾ ਜਾਂਦਾ, ਜਿਸ ਨੂੰ ਲੈ ਕੇ ਜਿਹੜੀ ਇਹ ਸਮੱਸਿਆ ਆ ਰਹੀ ਆ ਤੇ ਨੌਜਵਾਨੀ ਨੂੰ ਮਜਬੂਰੀ ਬਸ ਵਿਦੇਸ਼ਾਂ ਵਿੱਚ ਜਾਣਾ ਪੈਂਦਾ ਨੇ। ਪਰ ਤੁਹਾਨੂੰ ਇੱਕ ਨੌਜਵਾਨ ਦਿਖਾ ਦਿੰਦੇ ਆ ਜਿਹੜੇ ਜਰਮਨੀ ਵਾਲੇ ਬਾਈ ਜੀ ਦੇ ਨਾਮ ਤੇ ਉਹਨਾਂ ਨੇ ਬੋਰਡ ਲਾਇਆ ਹੋਇਆ ਤੇ ਉਹ ਕੜ੍ਹੀ ਚਾਵਲ ਜਿਹੜੇ ਇੱਥੇ ਬਠਿੰਡਾ ਦੇ, ਜੇ ਆਪਾਂ ਕਹਿ ਦਈਏ ਮਿੰਨੀ ਸਕੱਤਰੇ ਦੇ ਨਾਲ, ਡਾਕਖਾਨੇ ਦੇ ਨਾਲ ਜਿਹੜੇ ਇਹ ਕੜ੍ਹੀ ਚੌਲ ਵੇਚਦੇ ਨੇ, ਸੇਲ ਕਰਦੇ ਨੇ ਤੇ ਜਿਹੜਾ ਇਹ ਕਾਫੀ ਜਿਹੜਾ ਕੰਮ ਹੈ ਇਹਨਾਂ ਦਾ ਵਧੀਆ ਚੱਲ ਵੀ ਰਿਹਾ। ਪਰ ਗੱਲਬਾਤ ਇਹਨਾਂ ਨਾਲ ਕਰਦੇ ਆ ਵੀ ਆਖਰ ਨੌਜਵਾਨ ਪੀੜ੍ਹੀ ਆ ਜਿਹੜੀ ਉਹ ਇਸ ਤਰ੍ਹਾਂ ਕੰਮ ਕਿਉਂ ਨਹੀਂ ਕਰ ਰਹੀ ਜਾਂ ਕਿਉਂ ਪਿਛੜ ਰਹੀ ਆ, ਜਾਂ ਵਿਦੇਸ਼ਾਂ ਵਿੱਚ ਲੱਖਾਂ ਰੁਪਈਆ ਲਾ ਕੇ ਜਾਂਦੇ ਨੇ ਤੇ ਰੋਜ਼ਗਾਰ ਦੀ ਕਹੀ ਜਾਂਦੇ ਵੀ ਰੋਜ਼ਗਾਰ ਦੀ ਗੱਲ ਹੈ ਨਹੀਂ, ਜਦੋਂ ਕਿ ਇਹ ਖੁਦ ਜਰਮਨੀ ਵਾਲੇ ਇਹਨਾਂ ਨੇ ਲਿਖਿਆ ਹੋਇਆ, ਖੁਦ ਇਹ ਪਤਾ ਲੱਗਿਆ ਵੀ ਇਹ ਖੁਦ ਜਰਮਨ 'ਚ ਗਏ ਹੋਏ ਸੀ ਤੇ ਜਰਮਨ 'ਚੋਂ ਆ ਕੇ ਇਹਨਾਂ ਨੇ ਕੰਮ ਸ਼ੁਰੂ ਕੀਤਾ। ਤੁਸੀਂ ਤੇ ਤਸਵੀਰਾਂ ਰਾਹੀਂ ਵੀ ਦੇਖ ਸਕਦੇ ਹੋ ਵੀ ਉਹ ਕੜ੍ਹੀ ਚਾਵਲ ਤੇ ਰਾਜਮਾ ਚਾਵਲ ਲੈ ਕੇ ਆਉਂਦੇ ਨੇ, ਨਾਲ ਹੋਰ ਜਿਹੜੇ ਆਪਣੇ ਘਰੋਂ ਤਿਆਰ ਕਰਕੇ ਲਿਆਉਂਦੇ ਨੇ, ਜਿਸ ਕਾਰਨ ਇੱਥੇ ਵੱਡੀ ਪੱਧਰ ਤੇ ਜਿਹੜੇ ਲੋਕ ਆ ਇੱਥੋਂ ਆ ਕੇ ਖਾਂਦੇ ਵੀ ਨੇ। ਜਿਹੜਾ ਗਾਹਕ ਆ ਕਾਫੀ ਵੱਡੀ ਪੱਧਰ ਤੇ ਉਹਨਾਂ ਦੇ ਕੋਲੇ ਆਉਂਦੇ ਨੇ ਤੇ ਉਹ ਆਪਦਾ ਵਧੀਆ ਕੰਮਕਾਰ ਚਲਾ ਰਹੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਆਖਰ ਪਹਿਲੀ ਗੱਲ ਤਾਂ ਜਿਹੜਾ ਨੌਜਵਾਨ ਆ ਉਹ ਇਸ ਕੰਮ 'ਚੋਂ ਪਛੜਦਾ ਕਿਉਂ ਆ, ਭਾਵੇਂ ਕਿ ਹੁਣ ਸਭ ਬਦਲ ਸਮਾਂ ਬਦਲ ਰਿਹਾ ਹੈ, ਨੌਜਵਾਨ ਪੀੜ੍ਹੀ ਆ ਜਿਹੜੀ ਕੁਛ ਕੁਛ ਜਿਹੜੀ ਇਹ ਕੰਮ ਕਰਦੀ ਨਜ਼ਰ ਆਉਂਦੀ ਆ ਵੱਖ-ਵੱਖ ਜਗ੍ਹਾ। ਪਿਛਲੇ ਦਿਨੀ ਵੀ ਅਸੀਂ ਸਟੋਰੀ ਕੀਤੀ ਸੀ ਕਿ ਦਾਦੀ ਪੋਤੀ ਪਾਰਕ ਦੇ ਨਜ਼ਦੀਕ ਇੱਕ ਨੌਜਵਾਨ ਵੱਲੋਂ ਇਹ ਜਿਹੜਾ ਕੰਮ ਚਲਾਇਆ ਜਾ ਰਿਹਾ ਆਪਣਾ, ਉਹ ਕਹਿੰਦੇ ਵਧੀਆ ਪਰਿਵਾਰ ਆ ਜਿਹੜਾ ਉਹ ਕੰਮ ਚਲਾ ਰਿਹਾ। ਪਰ ਦੂਸਰੇ ਪਾਸੇ ਜਿਹੜੀ ਬਹੁਤ ਵੱਡੀ ਗਿਣਤੀ ਆ ਜਿਹੜੀ ਨੌਜਵਾਨ ਪੀੜ੍ਹੀ ਆ ਜਿਹੜੀ ਉਹ ਵਿਦੇਸ਼ਾਂ ਵਿੱਚ ਜਾ ਰਹੀ ਆ, ਜੇ ਆਪਾਂ ਕਹਿ ਦਈਏ ਅਰਬਾਂ ਖਰਬਾਂ ਰੁਪਈਆ ਜਾ ਰਿਹਾ ਸਾਡੇ ਦੇਸ਼ ਦਾ। ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਕੁਲਵਿੰਦਰ ਸਿੰਘ ਮਹਾਰਾਜ।
ਅਹ ਕੁਲਵਿੰਦਰ ਸਿੰਘ ਜੀ, ਤੁਸੀਂ ਜਿਹੜਾ ਤੁਸੀਂ ਲਿਖਿਆ ਜਰਮਨੀ ਵਾਲੇ, ਪਹਿਲਾਂ ਤਾਂ ਇਹ ਦੱਸੋ ਵੀ ਇਹ ਲਿਖਿਆ ਕਿਉਂ?
ਰਿਵਰਸ ਮਾਈਗ੍ਰੇਸ਼ਨ ਆ ਮਹਾਰਾਜ।
ਅੱਛਾ, ਇਹ ਕਿਵੇਂ ਮਨ ਬਣਾਇਆ? ਜਿਵੇਂ ਜੋ ਨੌਜਵਾਨ ਪੀੜ੍ਹੀ ਤਾਂ ਬਹੁਤ ਵੱਡੀ ਪੱਧਰ ਤੇ ਜਾ ਰਹੀ ਹੈ ਤੇ ਤੁਸੀਂ ਰਿਵਰਸ,
ਸਾਰੇ ਨਾ ਮਾਰੇ ਸਟਕ ਹੋਏ ਬੈਠੇ ਆ ਜੀ, ਵੀ ਅਸੀਂ ਕਰਾਂਗੇ ਕੀ ਜੀ, ਕੰਮ ਬਹੁਤ ਹੈ ਜੀ ਤੇ ਬਸ ਝੇਪ ਹੋ ਗਈ ਮਾਰੇ, ਕਰਾਂਗੇ ਕੀ ਕਰਾਂਗੇ ਇਸ ਚੀਜ਼ 'ਚ ਬਸ ਥੋੜੇ ਸਟਕ ਹੋਏ ਬੈਠੇ ਆ। ਜਦੋਂ ਲੋਕ ਹੁਣ ਹੌਲੀ ਹੌਲੀ ਆਉਣ ਲੱਗ ਗਏ, ਵੈਸੇ ਬਹੁਤ ਲੋਕ ਆਉਣ ਲੱਗ ਗਏ ਹੁਣ ਤੇ। ਹਾਂਜੀ ਹਾਂਜੀ, ਕੰਮ ਹੈਗਾ ਪੰਜਾਬ 'ਚ, ਬਸ ਥੋੜਾ ਜਿਹਾ ਕੰਮ ਆਇਆ ਵੀ ਆਪਾਂ ਛੋਟਾ ਲੈਵਲ ਦਾ ਸਮਝ ਲੈਂਦੇ, ਕੰਮ ਤਾਂ ਕੋਈ ਛੋਟਾ ਵੱਡਾ ਵੈਸੇ ਹੁੰਦੇ ਨਹੀਂ ਕਹਿੰਦੇ। ਹਾਂਜੀ ਹਾਂਜੀ।
ਇਹ ਜਿਹੜਾ ਕੰਮ ਇਹ ਤੁਸੀਂ ਕਦੋਂ ਕੁ ਸ਼ੁਰੂ ਕੀਤਾ ਤੇ ਚੱਲਿਆ ਕਿਵੇਂ? ਕਿਉਂਕਿ ਜਦੋਂ ਸ਼ੁਰੂ ਕਰਨਾ ਕੰਮ ਆ ਨਾ, ਜਦੋਂ ਚੱਲ ਪੈਂਦਾ ਕੰਮ ਉਦੋਂ ਤਾਂ ਬਹੁਤ ਸੌਖਾ ਹੁੰਦਾ, ਪਰ ਜਿਹੜਾ ਸ਼ੁਰੂ ਕਰਨਾ ਕੰਮ, ਕਿਉਂਕਿ ਲੋਕ ਇੱਕ ਤਾਂ ਗਾਹਕ ਨਹੀਂ ਆਉਂਦਾ ਤੇ ਦੂਸਰੇ ਪਾਸੇ ਜਿਹੜੇ ਨੈਗੇਟਿਵ ਹੁੰਦੇ ਆ ਸਾਡੇ ਭਾਈਚਾਰੇ ਦੇ ਲੋਕ, ਕਹਿੰਦੇ ਵੀ ਆਹ ਯਾਰ ਕੰਮ ਤੂੰ ਫਲਾਨਾ ਮੁੰਡਾ ਸੀ ਤੇ ਆਹ ਕੰਮ ਕਿਵੇਂ ਸ਼ੁਰੂ ਕਰਤਾ, ਕਿਵੇਂ ਸ਼ੁਰੂ ਕੀਤਾ?
ਮੈਂ ਤੁਹਾਡੀ ਵੀਡੀਓ ਵਿੱਚ ਹੀ ਕਹਿੰਦਾ ਕਸਟਮਰ ਆਇਆ ਸੀਗਾ ਜੀ, ਕਹਿੰਦਾ ਪੱਥਰ ਹੈ ਜੀ, ਆ ਇੱਕ ਮਾੜਾ ਕੈਮਰਾ ਦਿਖਾ ਦਿਓ, ਕਹਿੰਦਾ ਵੀ ਮੇਰਾ ਫੀਲਡ ਬੇਟਾ ਆਊਗਾ। ਮੈਂ ਕਿਹਾ ਮੋਸਟ welcome ਜੀ। ਰਿਕਾਰਡਿੰਗ ਵੈਸੇ ਹੋਈ ਨਹੀਂ ਆਪਣੀ। ਆਹ ਆਹੋ ਬਾਈ ਕਾਲੀ ਮਿਰਚ ਹੈ, ਕਹਿੰਦਾ ਕਾਲੀ ਮਿਰਚ ਤੁਸੀਂ ਪਾਉਂਦੇ ਆਹ ਮਸਾਲੇ ਦਿਖਾਓ ਮਾੜਾ ਇੱਕ ਮਿੰਟ, ਆਹ ਮਾੜਾ ਦਿਖਾ ਦਿਓ ਪਲੀਜ਼। ਆਹ ਖੜੇ ਮਸਾਲੇ ਆ ਜੀ, ਇਹਦੇ ਵਿੱਚੋਂ ਮੈਂ ਕੱਢ ਚੁੱਕਾ ਹਾਂ, ਸਮਾਪਤੀ ਹੈ। ਵੀ ਮੈਨੂੰ ਇਦਾਂ ਉਲਟ ਬੋਲਿਆ, ਮੈਂ ਸੌਰੀ ਵੀ ਕਿਹਾ, ਮੈਂ ਕਿਹਾ ਚਲੋ ਪੱਥਰ ਵੀ ਹੋ ਸਕਦਾ ਕਈ ਵਾਰੀ ਆ ਆ ਜਾਂਦਾ ਜੀ, ਪਰ ਉਹ ਨੈਗੇਟਿਵ ਬੋਲੇ, ਨੈਗੇਟਿਵ ਕਮੈਂਟ ਬਹੁਤ ਆਉਂਦੇ ਆ ਇਹੋ ਜਿਹੀ ਗੱਲ ਨਹੀਂ, ਪਰ ਪਰਮਾਤਮਾ ਆਪਣਾ ਆਪਾਂ ਪਰਮਾਤਮਾ ਨਾਲ ਹੀ ਚੜ੍ਹਦੀ ਕਲਾ ਰਵਾਂਗੇ ਹਮੇਸ਼ਾ, ਉਹਨਾਂ ਰੱਖਿਆ ਹੋਇਆ।
ਕਿੰਨੀ ਕਿੰਨੀ ਕੁ ਦੇਰ ਤੋਂ ਸ਼ੁਰੂ ਕੀਤਾ?
ਅਠਾਰਾਂ ਤਰੀਕ ਨੂੰ ਦੋ ਮਹੀਨੇ ਹੋ ਗਏ ਵਾਪਸ ਲੰਘੇ ਜੀ।
ਅਹ ਜਿਵੇਂ ਪਹਿਲੇ ਦਿਨ ਆਏ ਆ, ਜਦੋਂ ਲਾਇਆ ਅਹ ਕਿਵੇਂ ਮਹਿਸੂਸ ਕੀਤਾ ਵੀ ਇਸ ਤਰ੍ਹਾਂ ਦਾ ਕੰਮ ਆ, ਗਾਹਕਾਂ ਨੇ ਕੀ ਰਿਸਪੌਂਸ ਦਿੱਤਾ, ਚੱਲਿਆ ਕਿਵੇਂ? ਪਹਿ- ਪਹਿਲੇ ਦਿਨ ਜਿਵੇਂ ਆਪਾਂ ਨੂੰ ਹੁੰਦਾ ਵੀ ਗਾਹਕ ਘੱਟ ਆਉਂਦੇ ਕਿਉਂਕਿ ਲੋਕਾਂ ਨੂੰ ਪਤਾ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ। ਮੈਨੂੰ ਤਾਂ ਵੈਸੇ ਹੈ ਨਹੀਂ ਸੀ, ਕਿਉਂਕਿ ਮੈਂ ਬਾਹਰ ਦੇਖ ਕੇ ਆਇਆ, ਬਾਹਰ ਲੋਕ ਇੱਥੇ ਸਟਾਲਾਂ ਲਾਉਂਦੇ, ਸ਼ੋਰੂਮ ਤਾਂ ਹੈ ਨਹੀਂ ਉੱਥੇ, ਨਹੀਂ ਰੈਸਟੋਰੈਂਟ ਹੈਗੇ ਆ ਬਹੁਤ ਘੱਟ ਆ। ਲੋਕ ਮੇਲੇ ਗੇਲੇ ਜਿਵੇਂ ਪਹਿਲਾਂ ਸੀ ਉੱਥੇ ਲੱਗਦੇ ਆ, ਹੁਣ ਵੀ ਲੱਗਦੇ। ਉਹ ਚੀਜ਼ ਦੇਖ ਕੇ ਮੇਰੇ ਮਨ 'ਚ ਕੋਈ ਇੱਦਾਂ ਦਾ ਹੈ ਨਹੀਂ ਵੈਸੇ। ਪਹਿਲਾਂ ਆਪਾਂ ਜਿਵੇਂ ਕਿੱਲੋ ਚੌਲ ਲਿਆਂਦੇ, ਫਿਰ ਦੋ ਕਿੱਲੋ, ਫਿਰ ਚਾਰ ਕਿੱਲੋ, ਐਂ ਹੌਲੀ ਹੌਲੀ ਬੰਦਾ ਵੱਧਦਾ ਜਾਂਦਾ। ਹਾਂਜੀ।
ਅਹ ਹੁਣ ਤਾਂ ਅਹ, ਕਾਫੀ ਲੱਗਦਾ ਵੀ ਕੰਮ, ਕਿਉਂਕਿ ਲੋਕਾਂ ਨੂੰ ਪਤਾ ਵੀ ਲੱਗ ਜਾਂਦਾ ਹੌਲੀ ਹੌਲੀ, ਹਨਾ?
ਮੈਂ ਉਹ ਜਿਵੇਂ ਜਿਵੇਂ ਟੇਸਟ ਆਉਂਦਾ ਜੀ, ਔਰਗੈਨਿਕ ਹੈਗਾ ਜੀ, ਇਸ ਰੇਟ 'ਚ ਕੋਈ ਦਿੰਦੇ ਨਹੀਂ ਇਹ ਚੀਜ਼।
ਇਹ ਸੋਚਿਆ ਕਿਵੇਂ ਵੀ ਇਹ ਕੰਮ ਕਰਨਾ ਚਾਹੀਦਾ, ਆਹੀ ਕੰਮ ਕਰਨਾ
ਉੱਥੇ ਮੈਂ ਉੱਥੇ ਸ਼ੈਫ ਹੀ ਸੀਗਾ ਜੀ, ਪਰ ਤਾਂ ਕਰਕੇ ਪਤਾ ਹੀ ਸੀ ਵੀ ਇਹ ਕੰਮ ਕਰ ਲਈ, ਹੋਰ ਕੰਮ ਦਾ ਕੋਈ ਆਉਂਦਾ ਨਹੀਂ ਸੀਗਾ। ਵੈਸੇ ਆਪਣਾ ਵਰਕਸ਼ਾਪਾਂ ਵੀ ਹੈਗੀਆਂ ਜੀ ਉੱਥੇ, ਉੱਥੇ ਵੀ ਕੰਮ ਕਰ ਸਕਦੇ ਸੀ, ਪਰ ਐਂ ਆ ਵੀ ਇੱਕ ਇੱਕ ਕੁੜੀ ਹੈ ਮੇਰੀ, ਮੈਂ ਕਿਹਾ ਸੱਚਾ ਸੁੱਚਾ ਕੰਮ ਕਰਨਾ ਜੀ, ਤੇ ਮੈਨੂੰ ਇਹ ਕੰਮ ਠੀਕ ਦੇਖੀ ਆਪਾਂ ਕਰ।
ਚਾਹੀਦਾ? ਅਹ ਚਲੋ ਖਾਣ ਪੀਣ ਦਾ ਤਾਂ ਸੋਚਿਆ ਕੰਮ ਕਰਨਾ ਚਾਹੀਦਾ, ਪਰ ਇਹ ਕਿਵੇਂ ਸੋਚਿਆ ਵੀ ਕੜ੍ਹੀ ਚਾਵਲ ਹੀ ਕਰਨਾ ਚਾਹੀਦਾ?
ਇਹ ਟ੍ਰੈਡੀਸ਼ਨਲ ਫੂਡ ਆਪਣਾ ਹੀ, ਫਾਸਟ ਫੂਡ ਦਾ ਮੈਨੂੰ ਕੰਮ ਵੀ ਆਉਂਦੀ, ਹੋਰ ਚ ਹੁਣ ਰੋਟੀ ਅੱਗੇ ਕਰਾਂਗੇ, ਮੱਕੀ ਰੋਟੀ ਸਰੋਂ ਸਾਗ ਵੀ ਕਰਾਂਗੇ ਅੱਗੇ, ਤੇ ਉਹ ਵੀ ਔਰਗੈਨਿਕ ਹੋਊਗਾ ਜੀ। ਇਹ ਚੀਜ਼
ਅੱਛਾ, ਇਹ ਇਹ ਫਿਰ ਸਮਾਨ ਵਗੈਰਾ ਫਿਰ ਇਹ ਕਿੱਥੋਂ ਪਰਚੇਜ ਕਰਦੇ ਹੋ? ਤੁਸੀਂ ਕਹਿ ਰਹੇ ਹੋ ਨਾ ਵੀ ਆਰਗੈਨਿਕ ਹੈ, ਇਹ ਕਿੱਥੋਂ ਲਿਆਉਣੇ?
ਇਕੱਲੇ ਰਾਜਮਾ ਬਾਹਰੋਂ ਆਉਂਦੇ ਜੀ, ਬਾਕੀ ਸਾਰਾ ਸਮਾਨ ਉਹ ਪਿਆਜ਼ ਤੋਂ ਲੈ ਕੇ ਆਲੂ ਲੈ ਕੇ ਸਾਰਾ ਆਪਣਾ। ਟਮਾਟਰ ਹੁਣ ਮੇਰੇ ਬਾਹਰੋਂ, ਟਮਾਟਰ ਹੁਣ ਕਦੇ ਬਾਹਰੋਂ ਆ ਰਿਹਾ ਜੀ, ਇੱਕ ਰਾਜਮਾ ਬਾਹਰੋਂ ਆ ਰਿਹਾ ਜੀ।
ਅਹ ਲੱਗਦਾ ਵੀ ਜਿਵੇਂ ਹੁਣ ਤੁਸੀਂ ਕਹਿ ਰਹੇ ਕਿ ਉਹ ਆਰਗੈਨਿਕ ਆ, ਜਿਵੇਂ ਅਹ ਖੇਤਾਂ ਵਿੱਚ ਜਾਂ ਸਬਜ਼ੀਆਂ ਵਿੱਚ ਵੱਡੇ ਪੱਧਰ ਤੇ ਇਹ ਜਿਹੜੀ ਚੀਜ਼ ਆ, ਦਵਾਈਆਂ, ਕੈਮੀਕਲ ਕਹਿ ਲਓ, ਪੈ ਰਹੀਆਂ, ਲੱਗਦਾ ਕਿਤੇ ਨਾ ਕਿਤੇ ਸਾਡੀ ਸਿਹਤ ਨਾਲ ਵੀ ਖਿਲਵਾੜ ਹੁੰਦਾ।
ਐਡਿਕਟ ਹੋ ਗਿਆ ਨਾ ਜੀ, ਜਿਵੇਂ ਆਹ ਫਿਰੋਜ਼ਪੁਰ ਸਾਈਡ ਆ, ਸ਼ਾਇਦ ਤੁਹਾਡੇ ਨੌਲੇਜ ਹੋਵੇ, ਮੇਰੇ ਯਾਦ ਨਹੀਂ ਆ ਰਿਹਾ, ਕਵਰ ਕੀਤਾ ਹੋਇਆ, ਕਹਿੰਦੇ ਇਹਨੂੰ ਕੈਂਸਰ ਹੋਇਆ ਧਰਤੀ ਨੂੰ, ਇੰਨਾ ਕੁ ਜ਼ਿਆਦਾ ਹੋ ਗਿਆ ਜੀ। ਬਾਕੀ ਕਮੈਂਟ ਵਿੱਚ ਦੱਸ ਦੇਣਗੇ, ਮੈਨੂੰ ਪਤਾ ਨਹੀਂ ਕਿਹੜਾ ਨਾਮ ਕੀ ਆ ਉਹਦੇ ਏਰੀਏ ਦੀ, ਫਿਰੋਜ਼ਪੁਰ ਸਾਈਡ ਆ ਕੋਈ। ਉਵੇਂ ਐਡਿਕਟ ਹੋ ਜਾਂਦਾ ਫਿਰ ਬੰਦੇ, ਇਹ ਚੀਜ਼ ਹੈ।
ਅਹ ਨੌਜਵਾਨ ਪੀੜ੍ਹੀ ਵੱਡੀ ਪੱਧਰ ਤੇ ਜਾ ਰਹੀ ਹੈ, ਉਹ ਕਹਿ ਰਹੀ ਹੈ ਕੰਮ ਨਹੀਂ ਹੈ ਪੰਜਾਬ ਵਿੱਚ, ਸਾਨੂੰ ਤਾਂ ਸਾਡੀ ਮਜਬੂਰੀ ਬਸ ਜਾਣਾ ਪੈਂਦਾ। ਕਦੇ ਕਦੇ ਸਰਕਾਰਾਂ ਤੇ ਵੀ ਦੋਸ਼ ਲਾਉਂਦੇ ਆ, ਤੁਸੀਂ ਕਿਵੇਂ ਦੇਖਦੇ ਹੋ?
ਕੰਮ ਤਾਂ ਸਰ, ਕੰਮ ਤਾਂ ਬਹੁਤ ਹੈ ਜੀ, ਕੰਮ ਬਹੁਤ ਆ। ਤੇ ਬਸ ਇੱਕ ਨਾ ਉਹ ਕੀ ਚੱਕਰ ਆ ਵੀ ਮੇਰੇ ਵਰਗਾ ਮਹੀਨੇ ਕੇ ਬਾਅਦ, ਦੋ ਮਹੀਨੇ ਬਾਅਦ ਮਸਾਂ ਕਾ ਵਾਲ ਵੂਲ ਕਟਾ ਕੇ ਕਿਤੇ ਸੰਡੇ ਨੂੰ ਕਿਤੇ ਇੰਜੋਏ ਕੀਤਾ। ਸੰਡੇ ਵੀ ਕਾਹਦਾ ਹੁੰਦਾ ਉੱਥੇ ਤਾਈਂ, ਉਹ ਲੋਕ ਸੁਬਾਹ ਲੈ ਕੇ ਸ਼ਾਮ ਤੱਕ ਕੰਮ ਤੇ ਕੰਮ ਕੰਮ ਪੰਜਾਬੀਆਂ ਨੂੰ। ਇਹ ਚੀਜ਼ ਆ, ਉਹ ਕੁਛ ਨਹੀਂ ਉੱਥੇ। ਤੇ ਫੋਟੋ ਫੋਟੋ ਪਾ ਆਉਂਦੇ, ਜਿਹੜਾ ਸੋਸ਼ਲ ਮੀਡੀਆ ਜੀ, ਉਹ ਗਰਾਊਂਡ ਫਲੋਰ ਤੋਂ ਦਿਖਾਉਂਦਾ ਨਹੀਂ ਗਰਾਊਂਡ ਕੀ ਹੈ ਜੀ। ਉਹ ਬਸ ਇੱਕ ਫੋਟੋ ਖਿੱਚ ਦਿੰਦੇ ਆ ਤੇ ਮੇਰੇ ਵਰਗਾ ਉਹ ਪੱਟਿਆ ਜਾਂਦਾ ਜੀ। ਉਹ ਚੀਜ਼ ਪੜਦੀ ਹੈ ਹਿੰਦਾ ਉੱਥੇ ਬਹੁਤ ਜ਼ਿਆਦਾ ਹੈ। ਇੱਥੇ ਦਾ ਐਸ਼ ਬਹੁਤ ਹੈ ਜੀ, ਬਹੁਤ ਇੱਜ਼ਤ ਆ, ਬਹੁਤ ਰਿਸਪੈਕਟ ਹੈ ਜੀ। ਸੌ ਰੁਪਇਆ ਗਿਆ।
ਇਹ ਤੁਸੀਂ ਇਹ ਤਸਵੀਰਾਂ ਵੀ ਦੇਖਦੇ ਬਾਈ ਜੀ, ਨਾਲ ਨਾਲ ਕੰਮ ਵੀ ਕਰੀ ਜਾਂਦੇ ਆ। ਉਹ ਕਹਿੰਦੇ ਵੀ ਸੋਸ਼ਲ ਮੀਡੀਆ ਦਾ ਅ, ਬੜਾ ਵੱਡਾ ਰੋਲ ਆ ਇਸ ਮਾਮਲੇ ਦੇ ਵਿੱਚ, ਕਿਉਂਕਿ ਸੋਸ਼ਲ ਮੀਡੀਆ ਤੇ ਜਦੋਂ ਵਿਦੇਸ਼ਾਂ ਵਿੱਚ ਜਾ ਕੇ ਨੌਜਵਾਨ ਪੀੜ੍ਹੀ ਤਸਵੀਰਾਂ ਪਾਉਂਦੀ ਹੈ, ਜਿਹੜੀ ਗਰਾਊਂਡ ਤੇ ਰਿਐਲਿਟੀ ਆ ਜਿਹੜੀ, ਉਹ ਸਮਝ ਨਹੀਂ ਆਉਂਦੀ, ਨਾ ਉਹ ਦਿਖਦੀ ਆ। ਪਰ ਜਦੋਂ ਜਿਹੜੀਆਂ ਸੋਸ਼ਲ ਮੀਡੀਆ ਤੇ ਵੱਖ-ਵੱਖ ਜਗ੍ਹਾ ਤੇ ਜਾ ਕੇ ਫੋਟੋਆਂ ਪਾਉਂਦੇ ਆ ਤੇ ਉਹ ਨਜ਼ਰ ਆਉਂਦੀਆਂ। ਇਹ ਫਿਰ ਤੁਹਾਡੇ ਪਰਿਵਾਰ ਦਾ ਅ, ਕਿਸ ਤਰ੍ਹਾਂ ਦਾ ਸਹਿਯੋਗ ਆ, ਜੇ ਆਪਾਂ ਪਰਿਵਾਰ ਦੀ ਗੱਲ ਕੀਤੀ ਜਾਈਏ?
ਪਰਿਵਾਰ ਦਾ ਸਹਿਯੋਗ ਤਾਂ ਪਹਿਲਾਂ ਤਾਂ ਤੁਹਾਨੂੰ ਪਤਾ ਹੁੰਦਾ ਹੀ ਹੈ, ਸਹਿਯੋਗ ਤਾਂ ਪਹਿਲਾਂ ਤੋਂ ਰਿਹਾ ਹੀ, ਪਰ ਮਾਪੇ ਕਿਹਦੇ ਚਾਹੁੰਦੇ ਨਹੀਂ ਕੰਮ ਨਾ ਹੋਵੇ। ਇੱਕ ਸੰਗ ਹੁੰਦੀ ਆ, ਡਰ ਹੁੰਦਾ ਹੈ ਨਾ ਮਾਪੇ ਨੂੰ ਹਰ ਇੱਕ ਨੂੰ। ਜੇ ਸਹਿਯੋਗ ਵੀ ਹੋਵੇ ਨਾ ਜੀ, ਉਹ ਖੁੱਲ੍ਹ ਕੇ ਨਹੀਂ ਦੱਸਦੇ ਵੀ ਬੰਦਾ ਬੱਚਾ ਹਨਾ, ਚਲੋ ਬੱਚੇ ਤੇ ਕਾਹਦੇ, ਹੁਣ ਤਾਂ ਆਪਾਂ ਵੀ ਕਹਿੰਦੇ ਪਿਓ ਹੈਗੇ ਤੇ ਇੱਕ ਹੁੰਦਾ ਹੀ ਆ ਡਰ ਤਾਂ, ਕਹਿੰਦਾ ਮਤਲਬ ਸਹਿਯੋਗ ਹੈਗਾ, ਫੁੱਲ ਸਹਿਯੋਗ।
ਜੇ ਆਪਾਂ ਕਹਿ ਦਈਏ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇੰਨੇ ਲੱਖਾਂ ਰੁਪਈਆ ਲਾ ਕੇ ਬਾਹਰ ਜਾਂਦੇ ਆ, ਲੱਗਦਾ ਵੀ ਜੇ ਪੰਜਾਬੀ ਜਾਂ ਆਪਣੀ ਨੌਜਵਾਨ ਪੀੜ੍ਹੀ ਇੱਥੇ ਵੀ ਥੋੜੇ ਜਿਹੇ ਪੈਸੇ ਲਾ ਕੇ ਵੀ ਕੰਮ ਚਲਾਇਆ ਜਾ ਸਕਦਾ?
ਹਾਂਜੀ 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 ਪੈਸੇ ਤਾਂ ਹੁਣ ਮੈਂ ਕੰਮ ਚਲਾਇਆ ਹੀ ਪ੍ਰਮਾਤਮਾ ਨੇ ਚਲਾ ਕੇ ਤਾਂ ਮੈਂ ਤਾਂ ਸੌਰੀ ਮਾਰੇ ਤੇ ਆ ਗੱਡੀ ਲੈਤੀ ਸੀ। ਕਈਆਂ ਕੋਲ ਗੱਡੀਆਂ ਅੱਜ ਕੱਲ੍ਹ ਘਰੇ ਹੁੰਦੀਆਂ ਹੀ ਆ, ਵੈਸੇ ਲੈਣ ਦੀ ਲੋੜ ਹੀ ਨਹੀਂ, ਉਸ 'ਚ ਹੀ ਕੰਮ ਚੱਲ ਜਾਂਦੇ। ਵੀਹ ਤੀਹ ਹਜ਼ਾਰ ਰੁਪਏ ਜਿਹਦੇ ਕੋਲ ਗੱਡੀ ਆ, ਵੀਹ ਹਜ਼ਾਰ ਰੁਪਏ 'ਚ ਕੰਮ ਚੱਲ ਪੈਂਦਾ ਜੀ। ਹਾਂਜੀ ਹਾਂਜੀ ਜ਼ੀਰੋ ਤੋਂ ਜਿਹੜਾ ਬੰਦਾ ਸਟਾਰਟਅਪ ਹੋਊਗਾ ਨਾ, ਉਹਨੇ ਬਰੀਕੀਆਂ, ਗਲਤੀਆਂ ਸਾਰਾ ਕੁਝ ਸਿੱਖੂਗਾ ਜੀ। ਹਮੇਸ਼ਾ ਜ਼ੀਰੋ ਤੋਂ ਸਟਾਰਟਅਪ ਕਰੋ, ਮੇਰਾ ਤਾਂ ਇਹੀ ਹੈ ਜੀ। ਆਪਾਂ ਰੈਸਟੋਰੈਂਟ ਜੇ ਬੰਦਾ ਖੋਲ੍ਹ ਸਕਦਾ ਹੋਵੇ ਜਾਂ ਵੱਡਾ ਕੰਮ ਕਰ ਸਕਦਾ ਹੋਵੇ, ਉਹ ਵੱਡੇ ਕੰਮ ਤੋਂ ਸ਼ੁਰੂ ਨਾ ਕਰੇ, ਛੋਟੇ ਸ਼ੁਰੂ ਕਰੋ, ਛੇ ਮਹੀਨੇ, ਸਾਲ, ਦੋ ਸਾਲ, ਉੱਥੋਂ ਫਿਰ ਬੰਦਾ ਸਿੱਖ ਜਾਂਦਾ ਜੀ ਬਰੀਕੀ। ਜ਼ੀਰੋ ਲੈਵਲ ਤੋਂ ਸਟਾਰਟ ਕਰੋ ਜੀ।
ਅਹ ਲੱਗਦਾ ਤੁਸੀਂ ਗੱਲ ਕੀਤੀ ਵੀ ਜ਼ੀਰੋ ਲੈਵਲ ਤੋਂ ਸਟਾਰਟ ਕਰਨਾ ਚਾਹੀਦਾ, ਵੀ ਕਿਤੇ ਨਾ ਕਿਤੇ ਸਾਡੇ ਦਿਮਾਗ 'ਚ ਹੁੰਦਾ ਵੀ ਮੈਂ ਕੁਰਸੀ ਦੀ ਬੈਠਾ ਹੋਵਾਂ, ਹਨਾ?
ਉਹੀ ਉਹੀ ਹੈ ਨਾ ਜੀ, ਹਾਂਜੀ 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 ਉਹ ਚੀਜ਼ ਥੋੜ੍ਹੀ ਛੱਡ ਦਿਓ, ਕੋਈ ਗੱਲ ਨਹੀਂ, ਕੁਰਸੀ ਤਾਂ ਆਪਣੇ ਆਪ ਹੀ ਆ ਜਾਣੀ, ਰਿਸਪੈਕਟ ਵੀ ਮਿਲਣੀ, ਰਿਸਪੈਕਟ ਇੱਥੇ ਵੱਧ ਮਿਲਦੀ ਹੈ, ਇੱਥੇ ਬਹੁਤ ਸਵਾਦ ਹੈ, ਬਹੁਤ ਵਧੀਆ ਵੀ ਲੋਕ ਆਉਂਦੇ ਆ, ਕੁਛ ਚਲੋ ਆਉਂਦੇ ਆ ਤੇ ਇੱਕ ਅੱਧਾ ਦਿਨ ਕੋਈ ਦਿੱਕਤ ਵਾਲੀ ਗੱਲ ਨਹੀਂ, ਉਹਨਾਂ ਦਾ welcome ਹੈ।
ਤੇ ਕੁਰਸੀ ਆਪਣੇ ਆਪ ਮਿਲ ਜਾਂਦੀ ਹੁੰਦੀ, ਇਹੋ ਜਿਹੀ ਗੱਲ ਨਹੀਂ। ਕੁਰਸੀ ਮੈਂ ਤਾਂ ਕਹਿੰਦਾ ਵੈਸੇ ਜਿਹੜਾ ਮਿਹਨਤ ਵੱਧ ਕਰੂੰਗਾ ਨਾ, ਥੋੜੀ ਸਿਹਤ ਨਾਲ ਸਹੀ ਰਹੂਗੀ, ਦਵਾਈ ਖਾਣ ਦੀ ਲੋੜ ਨਹੀਂ ਪੈਣੀ, ਰਾਤ ਨੂੰ ਵਧੀਆ ਨੀਂਦ ਆਊਗੀ। ਜਿਹੜੀ ਕੁਰਸੀ ਉਹ ਨੀਂਦ ਵਿਗਾੜ ਦਿੰਦੀ ਹੈ। ਬਾਕੀ ਸਾਰਾ ਪਤਾ ਹੀ ਹੈ, ਮਿਹਰਬਾਨੀ ਤੁਹਾਡਾ ਬਹੁਤ ਬਹੁਤ।
ਅਹ ਸ਼ਹਿਰ ਸ਼ਹਿਰ ਵਾਸੀਆਂ ਨੂੰ, ਬਠਿੰਡਾ ਦੇ ਸ਼ਹਿਰ ਦੇ ਵਿੱਚ ਤੁਸੀਂ ਬੈਠੇ, ਜੇ ਆਪਾਂ ਕਿਹਾ ਜਾਵੇ ਵੀ ਬਠਿੰਡੇ ਦਾ ਦਿਲ ਹੀ ਹੈ ਇਹ, ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ
ਹਾਂਜੀ ਹਾਂਜੀ। ਸ਼ਹਿਰ ਵਾਸੀਆਂ ਦਾ ਬਹੁਤ ਸਹਿਯੋਗ ਹੈ ਜੀ, ਧੰਨਵਾਦ ਕਰਦੇ ਹਾਂ, welcome ਆ ਸਾਰਿਆਂ ਦਾ ਜੀ, ਤੇ ਮੇਰਾ ਸਾਥ ਦੇ ਰਹੇ ਆ ਜੀ, ਤੇ ਬਸ ਇਹੀ ਆ, ਉਹਨਾਂ ਦੇ ਸ਼ਬਦ ਹੈ ਨਹੀਂ, ਬਹੁਤ ਵਧੀਆ ਸਮਾਨ ਹੈ।
ਵੀ ਵੀ ਜਿਹੜਾ ਟੇਸਟ ਆ ਜਾਂ ਮਤਲਬ ਮਿਲਾਵਟ ਦੀ ਜਿਵੇਂ ਗੱਲ ਕੀਤੀ, ਤੁਸੀਂ ਪਹਿਲਾਂ ਵੀ ਦੱਸਿਆ ਵੀ ਮੈਂ ਆਰਗੈਨਿਕ ਆ, ਇਹ ਫਿਰ ਸਾਰਾ ਘਰੇ ਹੀ ਮਤਲਬ ਇਕੱਲੇ ਰਾਜਮਾ ਹੀ ਤੁਸੀਂ ਲੈਂਦੇ ਆ, ਬਾਕੀ ਫਿਰ ਕਿਵੇਂ ਕਿੰਨੇ ਕੁ ਵਜੇ ਉੱਠਦੇ ਆ ਉਹਨੂੰ, ਕਿਉਂਕਿ ਤ- ਤਿਆਰ ਕਰਨ ਨੂੰ ਬੜਾ ਸਮਾਂ ਲੱਗਦਾ ਹੋਣਾ।
ਹਾਂਜੀ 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 ਅਹ ਜਿਹੜੀ ਕੜੀ ਹੈ ਜੀ, ਇਹ ਤਾਂ ਘੱਟੋ ਘੱਟ ਸਾਢੇ ਚਾਰ ਚਾਰ ਘੰਟੇ ਕੜੀ ਜਾਂਦੀ ਹੈ ਜੀ। ਰਾਜਮਾਂਹ ਵੀ ਜਿੱਦਾਂ ਹੀ ਆਲਮੋਸਟ ਉੱਠ ਖੜ੍ਹਦੇ ਆ ਜੀ, ਅਹ ਪੌਣੇ ਕੁ ਤਿੰਨ ਵਜੇ ਉੱਠ ਖੜ੍ਹਦੇ ਹਾਂ, ਕੁਛ ਹੋਏ ਗੇੜਾ ਮਾਰ ਕੇ ਫਿਰ ਇੱਧਰ ਨੂੰ ਹੋ ਜਾਈਦਾ ਜੀ।
ਨਹੀਂ, ਆਮ ਤਾਂ ਪ੍ਰੈਸ਼ਰ ਕੁੱਕਰ ਹੈਗੇ ਆ, ਮਿੰਟੋ ਮਿੰਟ ਹੀ ਬਣਾ ਲੈਂਦੇ ਆ।
ਪ੍ਰੈਸ਼ਰ ਕੁੱਕਰ ਸਮਾਨ ਨੂੰ ਗਾਲਦਾ ਜੀ, ਕੁੱਕ ਨਹੀਂ ਕਰਦਾ, ਮਤਲਬ ਕਿ ਪਕਾਉਂਦਾ ਨਹੀਂ ਜੀ। ਪਕਾ ਪੱਕਦਾ ਤਾਂ ਮੱਠੀ ਮੱਠੀ ਅੱਗ ਦੇਣਾ ਜੀ, ਸਾਰਿਆਂ ਨੂੰ ਪਤਾ ਹੀ ਅੱਜ ਕੱਲ੍ਹ ਵੈਸੇ ਹੀ। ਤੇ ਬਾਕੀ ਐਲੂਮੀਨੀਅਮ ਹੁੰਦਾ ਜੀ ਚੁੱਲ੍ਹੇ ਤੇ।
ਚਲੋ।
ਹਾਂਜੀ, ਚੁੱਲ੍ਹੇ।
ਅਹ ਸੋ ਇਹ ਸਨ ਬਾਈ ਜੀ ਜਰਮਨੀ ਵਾਲੇ ਬਾਈ ਜੀ ਆ, ਇਹਨਾਂ ਦਾ ਬੋਰਡ ਵੀ ਲੱਗਿਆ ਹੋਇਆ। ਤੇ ਤੁਸੀਂ ਜੇ ਆਪਾਂ ਕਹਿ ਦਈਏ ਵੀ ਸਿਟੀ ਮਾਲ ਆ ਜਿਹੜਾ ਬਠਿੰਡਾ ਦਾ, ਚਿਲਡਰਨ ਪਾਰਕ ਦੇ ਬਿਲਕੁਲ ਨਾਲ ਆ, ਸਾਹਮਣੇ ਵੀ ਕਹਿ ਦਈਏ ਬਿਲਕੁਲ ਅਹ, ਡਾਕਖਾਨਾ ਵੀ ਆ। ਅਹ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇੱਕ ਬੇਨਤੀ ਹੈ ਜੀ, ਜੇ ਮੇਰੀ ਸਪੋਰਟ ਕਰਦੇ ਆ ਮਾਰੇ ਨਾ, ਮੈਂ ਇਹ ਕੋਈ ਫੋਲੋਅਰ ਦੇ ਚੱਕਰ 'ਚ ਨਹੀਂ, ਇੰਸਟਾਗ੍ਰਾਮ ਆਈਡੀ ਮੈਂ ਹਲਕੇ ਹੀ ਮੈਂਸ਼ਨ ਕਰ ਦਿਓ, ਥੱਲੇ ਹਾਈਲਾਈਟ ਲਿਖ ਦਿਓ ਜੀ। ਇਹ ਕਿਹਦੇ ਵਿੱਚ ਮੇਕਿੰਗ ਪਤਾ ਲੱਗ ਜੇ ਕਿੱਦਾਂ ਵੀ ਮੈਂ ਕਿੱਦਾਂ ਬਣਾਉਂਦਾ, ਮੇਰੀ ਮਿਹਨਤ ਦਾ ਪਤਾ ਲੱਗ ਜਾਂਦਾ ਕੀ ਕੁਛ ਨਹੀਂ। ਚੁੱਲ੍ਹੇ ਵਾਲੀ ਡੇਲੀ ਵੀਡੀਓ ਬਣਾ ਦੀ ਹੈ, ਕਦੇ ਵੀ ਟਾਈਮ ਲੱਗੀਦਾ ਵਿੱਚ ਤਾਂ ਮੈਂ ਹੁਣ ਵਿੱਚ ਨਾ ਗੱਪ ਵੀ ਮਾਰੂੰਗਾ, ਵਿੱਚ ਨਾ ਮਾਰੇ। ਟੇਸਟ ਹਰ ਇੱਕ ਚੀਜ਼ ਦਾ ਆਪਣਾ ਕੈਮੀਕਲ ਆ ਗਏ ਉਹਦੇ, ਮੈਂ ਦਿਖਾਉਂਦਾ ਹੁੰਦਾ ਵੀ ਕਿਵੇਂ ਚੀਜ਼ ਬਣਦੀ ਆ, ਮੇਕਿੰਗ ਸਾਰੀ ਉਹਦੇ ਹੁੰਦੀ, ਤਾਂ ਕਰਕੇ ਪਲੀਜ਼ ਉਹ ਇੰਸਟਾਗ੍ਰਾਮ ਆਈਡੀ ਫੋਲੋ ਕਰ ਲਓ, ਮਿਹਰਬਾਨੀ।
ਅਹ ਉਹਨਾਂ ਨੇ ਦੱਸਿਆ ਵੀ ਜਿਹੜੀ ਮੇਰੀ ਇੰਸਟਾਗ੍ਰਾਮ ਆਈਡੀ ਆ ਵੀ ਉਹਨੂੰ ਵੀ ਫੋਲੋ ਕਰ ਲਓ, ਤਾਂ ਕਿ ਤੁਹਾਨੂੰ ਜਿਹੜੀ ਰਿਐਲਿਟੀ ਆ ਵੀ ਉਹ ਕਿਵੇਂ ਘਰੇ ਤਿਆਰ ਕਰਦੇ ਆ ਉਹਦਾ ਪਤਾ ਲੱਗ ਸਕੇ। ਉਹ ਕਹਿੰਦੇ ਵੀ ਇੱਥੇ ਤਾਂ ਮੈਂ ਹੋ ਸਕਦਾ ਝੂਠ ਮਾਰਦਾ ਵੀ ਇੱਥੇ ਮੈਂ ਆਰਗੈਨਿਕ ਕਹਿੰਦਾ, ਇੱਥੇ ਕੁਛ ਕਰਦਾ, ਪਰ ਜੇ ਤੁਸੀਂ ਉੱਥੇ ਦੇਖੋਗੇ ਮੇਰੀ ਆਈਡੀ ਤੇ ਜਾ ਕੇ ਤੇ ਉੱਥੇ ਮੈਂ ਜਿਹੜੀ ਓਰੀਜਨਲ ਉਹ ਬਣਾਉਂਦਿਆਂ ਦੀ ਵੀਡੀਓ ਪਾਈ ਹੋਈ ਆ, ਤਾਂ ਕਿ ਤੁਹਾਨੂੰ ਪਤਾ ਲੱਗ ਜੂਗਾ। ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ 'ਚ ਇੱਕ ਇੱਕ ਜਿਹੜੀ ਘਾਟ ਆਪਾਂ ਕਹਿ ਲਈਏ ਜਾਂ ਸਾਡੇ ਸਮਾਜ 'ਚ ਕਮੀ ਕਹਿ ਲਈਏ ਵੀ ਜਿਹੜੀ ਉਹ ਕੰਮ ਨੂੰ ਛੋਟਾ ਵੱਡਾ ਸਮਝਦੇ, ਉਹਨਾਂ ਨੇ ਨਹੀਂ ਸਮਝਣਾ ਚਾਹੀਦਾ। ਜਰਮਨੀ 'ਚ ਉਹ ਵਾਪਸ ਆ ਕੇ ਉਹਨਾਂ ਨੇ ਕੜੀ ਚੌਲਾਂ ਦਾ ਅੱਡਾ ਲਾਇਆ ਤੇ ਹੁਣ ਉਹਨਾਂ ਵੱਲੋਂ ਵਧੀਆ ਜਿਹੜਾ ਕੰਮ ਚਲਾਇਆ ਜਾ ਰਿਹਾ। ਨੌਜਵਾਨ ਪੀੜ੍ਹੀ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਕਿ ਵੱਧ ਤੋਂ ਵੱਧ ਇਸ ਤਰ੍ਹਾਂ ਦਾ ਜਿਹੜਾ ਕੰਮ ਕਰਨੇ ਚਾਹੀਦੇ ਆ। ਪੰਜਾਬ ਵਿੱਚ ਕੰਮ ਹੈ, ਪਰ ਕਿਤੇ ਨਾ ਕਿਤੇ ਜਿਹੜੀ ਸਾਡੀ ਜਿਹੜੀ ਕਿਤੇ ਨਾ ਕਿਤੇ ਮਾਨਸਿਕਤਾ ਜਾਂ ਸਮਾਜ ਦੀ ਜਿਹੜੀ ਘਾਟ ਆ ਉਹਦੇ ਤੇ ਵਿਚਾਰ ਕਰਨੀ ਬਣਦੀ ਹੈ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।